ਤੇ ਕੈਨੇਡਾ ਵੀ ਹੈਗੇ ਆ ਯੂਕੇ ਨਹੀਂ ਜੋਕੇ ਤੋਂ ਕੈਨੇਡਾ ਤੋਂ ਵੀ ਦੱਸੋ ਨਹੀਂ ਤਾਂ ਮੈਨੂੰ ਜੱਟਿਆ ਕਿ ਦੁੱਖਿਆ ਪੈਨਸਲ ਚੁਮਾ ਲਓ ਯੂਕੇ ਯਾਰ ਚੁਕੇ ਦਾ ਵੀਰਾਤ ਨਹੀਂ ਬੋਲਦਾ ਕਿਤੇ ਆਜ ਪਛਾਣ ਲਓ ਮੇਰੇ ਪਤਾ ਲੱਗ ਜਾਂਦਾ ਵੀਰਾ ਵੀ ਉੱਥੇ ਆ ਲਸ਼ਕਰ ਵੀ ਉੱਥੇ ਆ ਤੇ ਜੱਸਾ ਵੀ ਉੱਥੇ ਤਿੰਨ ਚਾਰ ਜਾਣੇ ਮੇਰੇ ਕਈ ਮਿੱਤਰ ਆਉਣੇ ਤੁਸੀਂ ਦੱਸੋ ਕੌਣ ਬੋਲਦੇ ਆਂ ਨਹੀਂ ਅੱਜ ਫੇਰ ਪਛਾਨ ਫੇਰ ਪਤਾ ਲੱਗਦਾ ਨਾ ਇੱਥੇ ਆ ਕੇ ਆਪਣਾ ਪਤਾ ਲੱਗਦਾ ਉਹ ਪੁਲ ਪੁਰਾਣਾ ਖਾਣੇ ਚ ਨਹੀਂ ਕਰੇ ਫੋਨ ਹੀ ਨਹੀਂ ਆ ਕੇ ਤੁਸੀਂ ਬੇਸ ਵਿੱਚ ਰਹਿ ਕੇ ਭੁੰਦੀ ਬੈਗ ਨਹੀਂ ਕਦੇ ਫੋਨ ਹੀ ਨਹੀਂ ਕੀਤਾ ਤੁਸੀਂ ਫੋਨ ਫਾਨ ਕਰੇ ਬੰਦਾ ਬੰਦੇ ਨੂੰ ਨੰਬਰ ਨੰਬਰ ਹੋ ਗਿਆ ਯਾਰ ਫੇਰ ਬੰਦਾ ਯਾਦ ਕਰਦਾ ਹੁਣ ਇਹਨੇ ਸਾਨੂੰ ਬੜਾ ਯਾਰ ਪਰੇ ਸਾਮੀਆਂ ਬਾਪੀਆਂ ਬਾਹਰੀਆਂ ਨਾ ਪਿੰਡ ਪਤਾ ਇਹ ਕਿਹੜਾ ਆਪਣਾ ਬੇਸ ਦਾ ਅਨੇ ਉਹ ਤਾਂ ਗੱਲ ਠੀਕ ਆ ਮੈਨੂੰ ਪਤਾ ਆ ਦੇਸ਼ ਆਪਣਾ ਤਾਂ ਨਹੀਂ ਪਰ ਫਿਰ ਵੀ ਬੰਦਾ ਕਦੇ-ਕਦਾਂ ਯਾਰ ਫੋਨ ਕਰ ਲੈਂਦਾ ਤੁਸੀਂ ਵੀ ਭਰਾਵਾਂ ਨੂੰ ਬਾਹਰ ਜਾ ਕੇ ਭੁੱਲੀ ਗਏ ਤਖੜੇ ਬੰਦੇ ਬਣ ਗਿਆ ਤੇ ਪਿਛਲਿਆਂ ਨੂੰ ਭੁੱਲ ਗਿਆ ਫੋਨ ਕਰਨਾ ਸੀ ਹੈ ਅੱਜ ਪਾ ਫਿਰ ਦਿਮਾਗ ਤੇ ਪਾਰ ਮੈਂ ਦੱਸਦਾ ਵੀ ਜਿੱਸਾ ਹੋ ਸਕਦਾ ਆ ਜਾਂ ਫਿਰ ਨੇਕਾ ਹੋ ਸਕਦਾ ਵਾ ਇਹੀ ਆ ਚਾਰ ਪੰਜ ਮੇਰੀ ਤਰ੍ਹਾਂ ਹੀ ਹੋਰ ਤਾਂ ਭਰਾ ਤੁਹਾਨੂੰ ਪਤਾ ਹੀ ਆ ਕਾਦੇ ਚੱਕਰੇ ਪਾਉਣਾ ਯਾ ਦੱਸ ਦੇ

ਵਧੀਆ ਵਧੀਆ ਓ ਯਾਰ ਤੈਨੂੰ ਪਤਾ ਬਾਹਰ ਦੀਆਂ ਪਰੇਸ਼ਾਨੀਆਂ ਫਿਰ ਹੋ ਸੇ ਤਾਂ ਬਿਲਕੁਲ ਵਧੀਆ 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 ਤੁਸੀਂ ਜਨਾਬ ਕਿਦਾਂ ਨਿਆਣੇ ਨਿੱਕੇ ਹਾਂ ਸਭ ਵਧੀਆ ਮਾਲਿਕ ਦੀ ਕਿਰਪਾ ਜੀ ਟਾਈਮ ਲੰਗੀ ਜਾਂਦਾ ਕਾਮਕਾਰ ਕਾਮਕਾਰੀ ਵਧੀਆ ਆ ਰਿਹਾ ਛੁੱਟੀਆਂ ਤੇ ਹੁਣ ਅੱਛਾ ਮੈਂ ਅੱਗੇ ਇੱਕ ਦਿਨ ਸਗੋਂ ਉਹਨੂੰ ਫੋਨ ਕਰਦਾ ਸੀ ਮਨਜੀਤ ਨੂੰ ਉਹ ਮੈਂ ਕਿਹਾ ਯਾਰ ਜੱਸੇ ਨੂੰ ਕਹੀ ਮੈਨੂੰ ਫੋਨ ਕਰੇ ਆ ਭੀ ਰਕਮ ਮੈਂ ਕਿਹਾ ਮੈਨੂੰ ਕੰਮ ਆ ਯਾਰ ਫੋਨ ਕਰੇ ਜ਼ਰੂਰੀ ਸੀ ਉਹ ਕਹਿੰਦਾ ਮੈਨੂੰ ਦਾਦੇ ਮੈਂ ਕਿਹਾ ਮੈਂ ਜੱਸੀ ਨੂੰ ਦੱਸਣਾ ਕੰਮ ਚੱਲ ਰੱਬ ਵੱਲੋਂ ਤੇਰਾ ਫੋਨ ਆ ਹੀ ਗਿਆ ਹਾਂ ਛੇ ਚਲੋ ਚੰਗੀ ਕੀਤਾ ਮੈਂ ਤੇਨੂੰ ਮੈਨੂੰ ਕੰਮ ਬੜਾ ਜ਼ੂਰੀ ਸੀ ਤੇ ਮੈਂ ਕਿਹਾ ਯਾਰ ਫੋਨ ਹੀ ਨਹੀਂ ਕੀਤਾ ਮम्मा ਤੂੰ ਤਾਂ ਭੁੱਲ ਹੀ ਗਿਆ ਬਾਹਰ ਜਾ ਕੇ ਯਾਰ ਹੈ ਉਹ ਉਹ ਮੇਰੀ ਉਹ ਮੇਰੀ ਉਹ ਪਾਲੀ ਯਾਰ ਮੇਰੀ ਜਾਨ ਖਾਂਦਾ ਵੈ ਜੋਂ ਨੂੰ ਫੋਨ ਕਰ ਲੈਣਾ ਸੀ ਤੂੰ ਮਮਾ ਉਹ ਕਹਿੰਦਾ ਉਹ ਕਹਿੰਦਾ ਜੱਸੇ ਨੇ ਮੇਰੇ ਪੈਸੇ ਨਹੀਂ ਦਿੱਤੇ ਉਹ ਕਿੱਥੇ ਨਹੀਂ ਪੈਸੇ ਪਤਾ ਨਹੀਂ ਉਹ ਤਾਂ ਮੈਨੂੰ ਦਹੀਂ ਦੇ ਨਹੀਂ ਫੋਨ ਕਰਦਾਗਾ ਜੱਸੇ ਨੂੰ ਕਹੇ ਯਾਰ ਮੇਰੇ ਪੈਸੇ ਮੋੜ ਦੇ ਮੇਰੇ ਪੈਸੇ ਮੋੜ ਦੇ ਉਹਦਾ ਕਿੱਥੇ ਪੈਸੇ ਦੇਣਾ ਯਾਰ ਤੂੰ ਵੀ ਬੱਚਿਆਂ ਵਾਲੀ ਗੱਲਾਂ ਕਰਨ ਲੱਗ ਗਿਆ ਹਾਂ ਪਤਾ ਨਹੀਂ ਮੈਨ ਜਦੋਂ ਉਦੋਂ ਜਦੋਂ ਆਪਣੀ ਗੱਲ ਹੋਈ ਪਈ ਚਾਰ-ਚਾਰਕ ਸਾਲ ਪਹਿਲਾਂ ਉਹਦੇ ਤੋਂ ਮੈਨੂੰ ਕਹਿੰਦਾ ਇਹਨਾ ਮੈਨੂੰ ਲੱਖ ਰੁਪਏ ਚਾਹੀਦੇ ਤੇ ਮੈਂ ਕਿਹਾ ਪਾਲੀ ਨੂੰ ਪੁੱਛ ਲੈ ਤੇ ਮੈਂ ਵੀ ਕਿਹਾ ਇਹਨੂੰ ਉਹ ਕਹਿੰਦਾ ਮੇਰੇ ਤੋਂ ਲੈ ਗਿਆ ਮੁੜ ਕੇ ਮੈਨੂੰ ਪੈਸੇ ਨਹੀਂ ਮੋੜੇ ਉਹਨੇ ਤੇ ਪਾਲੇ ਦਾ ਨੰਬਰ ਕਿਹੜਾ ਚੱਲਦਾ? ਉਹੀ 761 ਵਾਲਾ। ਨੰਬਰ ਦੇਈ ਮੈਂ ਉਹਨੂੰ ਫੋਨ ਕਰਦਾ। ਮੈਂ ਕੱਲ ਨੂੰ ਤਾਂ ਨੰਬਰ ਸੈਂਡ ਕਰਦਾ ਨੰਬਰ ਯਾਰ ਉਹ ਨਵੇੜ ਨਹੀਂ ਯਾਰ ਮੇਰਾ ਵੀ ਕੰਮ ਵੈ ਚੰਗਾ ਨਹੀਂ ਲੱਗਦਾ। ਪੈਂਡ ਜਦੋਂ ਜਾਈਦਾ ਕੁੜੀ ਅੱਜ ਨਹੀਂ। ਹੁਣੇ ਮੈਂ ਤੇ ਚ ਮੈਨੂੰ ਭੇਜ ਵਟਸਐਪ ਤੇ ਭੇਜ ਮੈਨੂੰ ਨੰਬਰ। ਮੈਂ ਭੇਜ ਦਿੰਦਾ ਹੁਣੇ ਭੇਜਦਾ। ਹੋਰ ਕਿਦਾਂ ਤੁਸੀਂ ਸੁਣਾਓ? ਲੈ ਦੇਖ ਲਓ ਮਿੱਤਰੋ। ਇਹ ਆ ਫਰੋਡੀਏ। ਦੇਖ ਲਓ ਐ ਹੀ ਆ ਵੀ ਮਿੰਟ ਪੰਜ ਹੀ ਆ ਮੋਰੇ ਜਦੋਂ ਕਹਾਣੀ ਪੈ ਜਾਂਦੀ ਹੈ ਨਾ ਤੇ ਫੇਰ ਫੋਨ ਕੱਟ ਦਿੰਦੇ ਆ ਮੈਂ ਹੁਣ ਐਵੇਂ ਮੈਨੂੰ ਪਤਾ ਲੱਗ ਗਿਆ ਕਿ ਫੋਨ ਏਦਾਂ ਕੀਤਾ ਵਤੰਦਰਾ ਨੇ ਤੇ ਮੈਂ ਉਹੀ ਕਹਿਦਾ ਤੇ ਨਾਂ ਨੂੰ ਲੈ ਕੇ ਤੇ ਫੋਨ ਕੱਟ ਕੇ ਇਹਨਾਂ ਨੂੰ ਇਹਨਾਂ ਨੇ ਪਰੇ ਮਾਰਿਆ ਐਨੇ ਨਕਮੇ ਆ ਇਹ ਕੋਈ ਹੋਰ ਬੰਦਾ ਹੋਵੇ ਉਹਨੂੰ ਫਸਾ ਲੈਣ ਦੇ ਕਿੜਕੀ ਚ ਤੇ ਮੈਂ ਤਾਂ ਅੰਦਾਜ਼ੇ ਨਾਲ ਹੀ ਚੱਕਿਆ ਫੋਨ ਪਤਾ ਤਾਂ ਮੈਨੂੰ ਲੱਗ ਗਿਆ ਕਿ ਹੁਣ ਫੋਨ ਕੱਟ ਮਾਰਿਆ ਵੀ ਮੈਨੂੰ ਨੰਬਰ ਭੇਜ ਦੋ ਮੈਨੂੰ ਮਰੀ ਪਤਾ ਪੱਲ ਲੱਗੋ ਕੌਣ ਆ ਮਿੱਤਰ ਤਾਂ ਆਪਣੇ ਚਲੋ ਹੈਗੇ ਆ ਬਾਹਰ ਤੇ ਪਰ ਆਹ ਫਰੋਡ ਆ ਇਹਨਾਂ ਫਰੋਡਾਂ ਤੋਂ ਬਚਿਓ ਬੋਤਲ ਬੇਡਾ ਛਾੜਦੇ ਇਹ ਸੋ ਬਚ ਕੇ ਰਹੋ ਇਹਨਾਂ ਲੋਕਾਂ ਤੋਂ ਕਮੀਨੇ ਆ ਇਹ ਹੁਣ ਮੈਂ ਕੀ ਗਾਲ ਕੱਢਾਂ ਦੇਖਦਾ ਆਪਾਂ ਕਹਿੰਦੇ ਨਾ ਲੈਂਦੇ ਵੈਸੇ ਪਾਕਿਸਤਾਨ ਤੋਂ ਜ਼ਿਆਦਾ ਫੋਨ ਆਉਂਦੇ ਪਾਕਿਸਤਾਨ ਦਾ ਇੱਕ ਕੋਡ ਆਉਂਦਾ ਸੋ ਤੁਸੀਂ ਬਚਿਓ ਸ਼ੇਅਰ ਕਰ ਦਿਓ ਆਪਣੇ ਮਿੱਤਰਾਂ ਪਿਆਰਿਆਂ ਨੂੰ ਵੀਡੀਓ ਇਹ ਤਾਂ ਜੋ ਲੋਕੀ ਬਚ ਕੇ ਰਹਿਣ ਸ਼ੁਕਰੀਆ